ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਾਮ ਭਗਤਾਂ ਨੂੰ ਇੱਕ ਜੈਕਾਰੇ ਨਾਲ ਕਹਿਣਾ ਚਾਹੂੰਗਾ, ਬੋਲ ਖਾਟੂ ਨਰੇਸ਼ ਮਹਾਰਾਜ ਕੀ। ਗੁਰੂਹਰਸਹਾਏ ਦੇ ਬਹੁਤ ਵੱਡੇ ਚੰਗੇ ਕਰਮ ਨੇ ਕਿ ਪਹਿਲੀ ਵਾਰ ਗੁਰੂਹਰਸਹਾਏ ਦੇ ਵਿੱਚ ਸ਼੍ਰੀ ਖਾਟੂ ਨਰੇਸ਼ ਜੀ ਬਾਬਾ ਜੀ ਦਾ ਜਿਹੜਾ ਇਹ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਔਰ ਗੁਰੂਹਰਸਹਾਏ ਇੱਕ ਚੀਜ਼ ਲਈ ਹਮੇਸ਼ਾ ਮਸ਼ਹੂਰ ਹੈ ਕਿ ਭਾਵੇਂ ਹੋਰ ਕਿਸੇ ਕੰਮ ਲਈ ਇਕੱਠੇ ਹੋਣ ਨਾ ਹੋਣ, ਪਰ ਧਰਮ ਦੇ ਕੰਮ ਦੇ ਲਈ ਗੁਰੂਹਰਸਹਾਏ ਦੇ ਸਾਰੇ ਲੋਕ ਜਿਹੜੇ ਇੱਕ ਮੰਚ ਤੇ ਆ ਜਾਂਦੇ ਨੇ। ਕਿਉਂਕਿ ਇਸ ਤੋਂ ਪਹਿਲਾਂ ਜਦੋਂ ਰਾਮ ਜੀ ਦਾ ਅਯੋਧਿਆ ਦੇ ਵਿੱਚ ਮੰਦਿਰ ਬਣਿਆ ਸੀ, ਉਦੋਂ ਵੀ ਇੱਕ ਬਹੁਤ ਵੱਡਾ ਐਸੇ ਤਰੀਕੇ ਦੇ ਨਾਲ ਸ਼ੋਭਾ ਯਾਤਰਾ ਕੱਢੀ ਗਈ ਸੀ, ਜਿਹਦੇ 'ਚ ਸ਼ਹਿਰ ਦਾ ਹਰ ਇੱਕ ਬੰਦਾ ਜਿਹੜਾ ਉਹ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਿਆ ਸੀ। ਅੱਜ ਵੀ ਤਕਰੀਬਨ ਤਕਰੀਬਨ ਹਰ ਇੱਕ ਘਰ ਦੇ ਵਿੱਚੋਂ ਇੱਕ ਇੱਕ ਦੋ ਦੋ ਮੈਂਬਰ ਜਿਹੜੇ ਨੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੇ ਨੇ। ਮੈਂ ਤੁਹਾਡੇ ਚੈਨਲ ਦਾ, JANNAT TV ਦਾ ਵੀ ਔਰ ਗੁਰੂ ਸਾਹਿਬ ਲਾਈਵ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਦੋ ਤਿੰਨ ਦਿਨ ਤੋਂ ਇਹ ਜਿਹੜੇ ਖਾਟੂ ਜੀ ਮਹਾਰਾਜ ਦੇ ਇਸ ਸ਼ੋਭਾ ਯਾਤਰਾ ਬਾਰੇ ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਕਿਉਂਕਿ ਇੱਕ ਜਿਹੜਾ ਮੀਡੀਆ ਐਵੇਂ ਦਾ ਹੁੰਦਾ ਜਿਹੜਾ ਲੋਕਾਂ ਤੱਕ ਜਿਹੜੀ ਆਵਾਜ਼ ਪਹੁੰਚਾਉਂਦਾ ਔਰ ਉਸ ਆਵਾਜ਼ ਨੂੰ ਸੁਣ ਕੇ ਲੋਕ ਜਿਹੜੇ ਇੱਕ ਮੰਚ ਤੇ ਇਕੱਠੇ ਹੁੰਦੇ ਨੇ। ਇਹ ਜਿਹੜਾ ਤਿਉਹਾਰ ਹੈ ਅੱਜ ਪਹਿਲੀ ਵਾਰੀ ਇੱਥੇ ਮਨਾਇਆ ਗਿਆ, ਔਰ ਮੈਂ ਉਮੀਦ ਕਰਦਾ ਜਿਸ ਤਰ੍ਹਾਂ ਨਾਲ ਲੋਕਾਂ ਦਾ ਸਹਿਯੋਗ ਹੈਗਾ, ਭਗਤਾਂ ਦਾ ਸਹਿਯੋਗ ਹੈਗਾ, ਇਹ ਜਿਹੜਾ ਪ੍ਰੋਗਰਾਮ ਹੈ ਹਰ ਸਾਲ ਇਸੇ ਤਰੀਕੇ ਨਾਲ ਪੂਰੀ ਧੂਮਧਾਮ ਦੇ ਨਾਲ ਜਿਹੜਾ ਮਨਾਇਆ ਜਾਏਗਾ।
ਰਾਜਾ ਜੀ, ਪਹਿਲੀ ਵਾਰ ਮਨਾਇਆ ਜਾ ਰਿਹਾ, ਇਸ ਮਹੀਨੇ ਦੇ ਵਿੱਚ ਦੋ ਦੀਵਾਲੀਆਂ ਆ ਗਈ ਜੀ, ਅੱਜ ਵੀ ਦੀਵਾਲੀ ਵਰਗਾ ਮਾਹੌਲ ਹੈ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਮੈਂ ਤਾਂ ਕਹੂੰਗਾ ਵੀ ਹੁਣ ਸਾਲ 'ਚ ਤਿੰਨ ਦੀਵਾਲੀਆਂ ਆਉਣਗੀਆਂ, ਕਿਉਂਕਿ ਅਸੀਂ ਬਾਈ ਜਨਵਰੀ ਨੂੰ ਫਿਰ ਦੁਬਾਰਾ ਤੋਂ ਜਦੋਂ ਅਯੋਧਿਆ ਦਾ ਜਿਵੇਂ ਆਪਾਂ ਪ੍ਰੋਗਰਾਮ ਕੀਤਾ ਸੀ, ਅਸੀਂ ਕੋਸ਼ਿਸ਼ ਕਰਾਂਗੇ ਫਿਰ ਕੀਤਾ ਜਾਵੇ। ਉਸ ਤੋਂ ਬਾਅਦ ਬਾਰਾਂ ਨਵੰਬਰ ਨੂੰ ਖਾਟੂ ਨਰੇਸ਼ ਜੀ ਦਾ ਹੋ ਗਿਆ ਔਰ ਦੀਵਾਲੀ ਦੇ ਇਨ ਬਿਟਵੀਨ ਜਿਹੜਾ ਇੱਕ ਸਾਲ 'ਚ ਆਉਂਦੀ ਆਉਂਦੀ ਹੈ। ਸੋ ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ, ਗੁਰੂਹਰਸਹਾਏ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਹਰ ਸਾਲ ਕੀਤਾ ਜਾਏਗਾ।
ਰਾਜਾ ਜੀ, ਸ਼ਾਮ ਦਾ ਕੀ ਇਵੈਂਟ ਰਹੇਗਾ?
ਇਸ ਤੋਂ ਬਾਅਦ ਜੀ ਅੱਠ ਵਜੇ ਜਿੱਥੇ ਬਾਲਾ ਇਹਨਾਂ ਦਾ ਖਾਟੂ ਨਰੇਸ਼ ਜੀ ਦਾ ਜਿਹੜਾ ਮੰਦਿਰ ਬਣ ਰਿਹਾ, ਬਾਬਾ ਜੀ ਦਾ ਮੰਦਿਰ ਬਣ ਰਿਹਾ, ਉੱਥੇ ਸਾਡੇ ਕੋਲ ਲਵ ਸਾਦਿਕ ਜੀ, ਉਹ ਟੀਵੀ ਕਲਾਕਾਰ ਹੈ ਮੁੰਡਾ ਬਹੁਤ, ਉਹਨੂੰ ਸੈਕਿੰਡ ਟੂ ਫਿਰੋਜ਼ ਖਾਨ ਕਿਹਾ ਜਾਂਦਾ ਜੀ ਪੰਜਾਬ ਦੇ ਵਿੱਚ, ਉਹ ਆ ਰਹੇ ਨੇ ਸਪੈਸ਼ਲ ਬਾਬਾ ਜੀ ਦਾ ਗੁਣਗਾਨ ਕਰਨ ਦੇ ਲਈ ਔਰ ਬਾਬਾ ਜੀ ਦੀਆਂ ਜਿਹੜੀਆਂ ਜੀਵਨੀ ਉੱਪਰ ਔਰ ਬਾਬਾ ਜੀ ਦੇ ਜਿਹੜੇ ਭਜਨ ਨੇ ਉਹ ਗਾ ਕੇ ਜਿਹੜੇ ਸੰਗਤਾਂ ਨੂੰ ਨਿਭਾਉਣਗੇ।
ਕੇਕ ਵੀ ਕੱਟੇ ਜਾਣਗੇ?
ਬਿਲਕੁਲ ਜੀ, ਇਕਵੰਜਾ ਕਿਲੋ ਦਾ ਜਿਹੜਾ ਕੇਕ ਹੈ ਬਾਬਾ ਜੀ ਦਾ ਉਹ ਵੀ ਕੱਟਿਆ ਜਾਏਗਾ। ਔਰ ਤੁਹਾਡੇ ਚੈਨਲ ਦੇ ਮਾਧਿਅਮ ਥਰੂ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗਾ ਕਿ ਜਿੱਥੇ ਬਾਬਾ ਜੀ ਦਾ ਅੱਜ ਜਨਮ ਦਿਨ ਹੈ, ਉੱਥੇ ਖਾਟੂ ਨਰੇਸ਼ ਜੀ ਦੀ ਐਸੀ ਕਿਰਪਾ ਸਾਡੇ ਭਰਾ ਡੀਐਸਪੀ ਸਾਹਿਬ ਤੇ ਵੀ ਇਹਨਾਂ ਦਾ ਵੀ ਅੱਜ ਜਨਮ ਦਿਨ ਹੈ, ਤੇ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਤੁਹਾਡੇ ਚੈਨਲ ਦੇ ਥਰੂ ਔਰ ਸਾਰੇ ਭਗਤਾਂ ਦੇ ਥਰੂ। ਜਿਹੜਾ ਇੱਕ ਮੈਂ ਬਾਬਾ ਜੀ ਅੱਗੇ ਅਰਦਾਸ ਕਰਨਾ ਕਿ ਸਾਡੇ ਭਰਾ ਡੀਐਸਪੀ ਸਾਹਿਬ ਤੇ ਜਿਹੜੀ ਉਹ
ਜੈ ਸ਼੍ਰੀ ਰਾਮ। ਸਰ, ਜਿੱਦਾਂ ਕਿ ਖਾਟੂ ਸ਼ਾਮ ਜੀ ਦਾ ਜਿਹੜਾ ਤਿਉਹਾਰ ਹੈ ਉਹ ਰਾਜਸਥਾਨ ਦੇ ਵਿੱਚ ਜ਼ਿਆਦਾ ਮਨਾਇਆ ਜਾਂਦਾ, ਪੰਜਾਬ ਵਿੱਚ ਵੀ ਹੁਣ ਇਸ ਵਾਰੀ ਲਗਾਤਾਰ ਜਿਹੜੇ ਖਾਟੂ ਸ਼ਾਮ ਦੇ ਭਗਤ ਹੈਗੇ ਨੇ ਉਹ ਬਾਜ਼ਾਰਾਂ ਦੇ ਵਿੱਚ ਪੈਦਲ ਮਾਰਚ ਕਰ ਰਹੇ ਨੇ ਔਰ ਉਹਨਾਂ ਦਾ ਜਿਹੜਾ ਗੁਣਗਾਨ ਹੈ ਗੁਣਗਾਨ ਕੀਤਾ ਜਾ ਰਿਹਾ। ਕਿੱਦਾਂ ਦੇਖਦੇ ਹੋ ਜੀ ਇਹਨਾਂ ਭਗਤਾਂ ਨੂੰ ਜਿਹੜਾ ਪ੍ਰੋਗਰਾਮ ਨੂੰ ਦੇਖਦੇ ਹੋ?
ਮਨਾਇਆ ਜਾ ਰਿਹਾ ਤੇ ਜਿਵੇਂ ਇੱਥੇ ਹੁਣ ਉਤਸ਼ਾਹ ਪਾਇਆ ਜਾ ਰਿਹਾ ਤੇ ਹੌਲੀ ਹੌਲੀ ਜਿਹੜੀ ਇਹ ਚੀਜ਼ ਵਧਣੀ ਹੀ ਹੈ। ਤੇ ਇਹਦੇ ਨਾਲ ਜਿਹੜਾ ਜਿਵੇਂ ਜਿਵੇਂ ਉਤਸ਼ਾਹ ਵੱਧਦਾ ਜਾਊਗਾ, ਉਵੇਂ ਉਵੇਂ ਸ਼ਰਧਾ ਵੱਧਦੀ ਜਾਊ।